ਜੀ ਰੱਖੋ ਤੁਹਾਡੀ ਇਸ ਮੇਲ ਨੂੰ ਬਹੁਤ ਬਹੁਤ ਧੰਨਵਾਦ। ਜੀ ਮੈਂ ਜੀ। ਅੱਜ ਅਸੀਂ ਸਾਡੀ ਸ਼ੇਸ਼ਨਾ ਉਹਦਾ ਬਾਲਾ ਸਰ ਠਾਕਰੇ ਦੀ ਸਾਰੀ ਸਮੂਹ ਟੀਮ ਅਚਾਪੁਰ ਡਿਸਟ੍ਰਿਕਟ ਦੀ ਅਸੀਂ ਅੱਜ ਕਮਿਸ਼ਨ ਮਹਿਮਾਨਾਂ ਨੂੰ ਅ ਇੱਥੇ ਮੰਗ ਪੱਤਰ ਦੇਣ ਆਏ ਸੀਗੇ। ਅੱਜ 10ਵਾਂ ਦਿਨ ਹੋ ਗਿਆ ਹੈ ਇੱਥੇ ਜਿਹੜੇ ਸਫਾਈ ਕਰਮਚਾਰੀ ਨੇ ਉਹਨਾਂ ਦੀ ਹੜਤਾਲ 10 ਦਿਨ ਤੋਂ ਜਾਰੀ ਹੈ। ਔਰ ਸ਼ਹਿਰ ਦੇ ਵਿੱਚ ਬਹੁਤ ਹੀ ਮਤਲਬ ਕੀ ਗੰਦਗੀ ਫੈਲ ਚੁੱਕੀ ਹੈ ਹਰੇਕ ਚੌਂਕ ਦੇ ਉੱਤੇ ਜਿਹੜਾ ਆ ਕੋੜਾ ਕਰਕਟ ਹੈ ਜਿਹੜਾ ਬਹੁਤ ਜ਼ਿਆਦਾ ਢੇਰ ਲੱਗਾ ਹੋਇਆ ਔਰ ਬਦਮੂਹਾਂ ਲਾਪਈ ਆ ਔਰ ਜਾਨਵਰ ਜਿਹੜੇ ਆ ਅਲਦ ਵਾਲੇ ਹੰਮ ਲਾਪੇ ਆ ਕੋੜੇ ਗਾਵਾ ਕੁੱਤੇ ਔਰ ਉਹਦੇ ਕਰਕੇ ਕੀ ਹੈ ਕਿ ਜਿਹੜੀ ਮਹਾਮਾਰੀ ਇਹ ਜਿਹੜੀ ਫੈਲਣ ਦਾ ਡਰ ਹੋ ਗਿਆ ਹੈਗਾ ਤੇ ਅਸੀਂ ਕ੍ਰਿਸ਼ਮ ਐਮ ਨੂੰ ਇਹ ਰਿਕਵੈਸਟ ਕੀਤੀ ਹੈ ਕਿ ਜਿਹੜੀ ਕਰਮਚਾਰੀ ਹੈਗੇ ਆ ਸਫਾਈ ਕਰਮਚਾਰੀ ਇਹਨਾਂ ਦੀ ਜਿਹੜੀ ਮੰਗ ਹੈ ਜੋ ਜਾਇਜ਼ ਮੰਗਾਂ ਨੇ ਇਹਨਾਂ ਨੂੰ ਜਲਦੋਂ ਜਲਦ ਪੂਰਾ ਕਰਕੇ ਇਹ ਜਿਹੜੀ ਹੜਤਾਲ ਹੈ ਜਲਦੀ ਖਤਮ ਕਰਵਾਇਆ ਜਾਵੇ ਨਹੀਂ ਤਾਂ ਹਿਸ਼ਾਰਪੁਰ ਦੇ ਲੋਕ ਜਿਹੜੇ ਆ ਬਹੁਤ ਤੰਗ ਹੋ ਗਏ ਹੈਗੇ ਆ ਉਹ ਸੜਕਾਂ ਤੇ ਆਉਣ ਨੂੰ ਮਜਬੂਰ ਹੈਗੇ ਆ ਔਰ ਇਹ ਨਾ ਹੋਵੇ ਕਿ ਪੋਲਿਟੀਕਲ ਪਾਰਟੀਆਂ ਦਾ ਦੇਖੋ ਉਹ ਆਉਗੇ ਸੜਕ ਤੇ ਪਰ ਜਿਹੜੇ ਆ ਸ਼ਹਾਪੁਰ ਦੇ ਨਾਗਰਿਕ ਆ ਜਿਹੜੇ ਉਹ ਕਿਤੇ ਮਜਬੂਰ ਨਾ ਹੋ ਜਾਣ ਕਾਰਪੋਰੇਸ਼ਨ ਦੇ ਅਗੇਂਸਟ ਜਿਹੜੀ ਆਪ ਸਰਕਾਰ ਆ ਇਹਦੇ ਅਗੇਂਸਟ ਸੜਕਾਂ ਤੇ ਆਨ। ਅਸੀਂ ਦੇਖੋ ਹਰੇਕ ਨਾਗਰਿਕ ਜਿਹੜਾ ਆ ਉਹ ਪ੍ਰੋਪਰਟੀ ਟੈਕਸ ਦਿੰਦਾ ਆ। ਹਾਊਸ ਟੈਕਸ ਦਿੰਦਾ ਆ, ਸੀਵਰੇਜ ਦਾ ਔਰ ਵਾਟਰ ਸਪਲਾਈ ਦਾ ਬਿੱਲ ਦਿੰਦਾ ਹੈਗਾ। ਤੇ ਉਹ ਕਾਦੇ ਵਾਸਤੇ ਦਿੰਦਾ ਹੈ? ਆਪਣੀ ਸੁੱਖ ਸਹੂਲਤਾਂ ਨੂੰ ਅ ਧਿਆਨ ਚ ਰੱਖਦੇ ਹੋਏ ਕਿ ਅਸੀਂ ਜਿਹੜਾ ਆ ਸੁਖ ਸ਼ਾਂਤੀ ਨਾਲ ਆਪਣੇ ਘਰ ਰਹੀਏ ਔਰ ਸਾਡੀ ਜਿਹੜੀ ਸਫਾਈ ਹੈਗੀ ਆ ਆਲੇ ਦੁਆਲੇ ਜਿਹੜੀ ਆ ਉਹ ਕਾਰਪੋਰੇਸ਼ਨ ਨੇ ਜਿੱਦਾਂ ਜੁਮਾ ਚੱਕਿਆ ਹੁੰਦਾ ਹੈ ਕਿ ਅਸੀਂ ਇਹ ਟੈਕਸ ਲੈਣੇ ਆ ਔਰ ਕੰਨ ਜਿਹੜੀਆਂ ਸੁਵਿਧਾ ਦੇਣੀਆਂ ਹੈਗੀਆਂ ਤੇ ਉਹ ਕਦੇ ਵਾਸਤੇ ਦਿੰਦੇ ਹੈਗੇ ਲੋਕ ਤੇ ਇਹ ਜੇ ਸੁਖ ਸੁਵਿਧਾ ਦੇਣ ਦੇ ਬਾਵਜੂਦ ਵੀ ਇਹ ਜਿਹੜੀਆਂ ਜਿਸ ਤਰ੍ਹਾਂ ਸਾਰੇ ਸ਼ਾਰਗੋ ਡਿਸਟ੍ਰਿਕਟ ਦੇ ਵਿੱਚ ਸਿਟੀ ਦੇ ਵਿੱਚ ਜਿਹੜਾ ਕੋਰਾ ਕ੍ਰਕਰ ਫੈਲਿਆ ਹੋਇਆ ਮੈਂ ਇਹ ਸਮਝਦਾ ਕਿ ਕਾਰਪੋਰੇਸ਼ਨ ਬਿਲਕੁਲ ناکਾਮ ਔਰ ਫੇਲ ਹੋ ਗਈ ਹੈਗੀ ਆ 10 ਦਿਨ ਹੋ ਗਏ ਆ ਤੇ ਕਮਿਸ਼ਨਰ ਮੈਮ ਨਾਲ ਜਿਹੜੀ ਗੱਲ ਹੋਈ ਆ ਉਹ ਇਹ ਹੋਈ ਆ ਕਿ ਮੈਮ ਕਹਿੰਦੇ ਇਹ ਜਿਹੜੀਆਂ ਅਸੀਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ ਉਹ ਪੂਰੀਆਂ ਮੰਨ ਲਈਆਂ ਹੈਗੀਆਂ ਪਰ ਉੱਪਰਲੇ ਲੈਵਲ ਦੇ ਉੱਤੇ ਕੁਝ ਮੰਗਾਂ ਹੈਗੀਆਂ ਜਿਹੜੀਆਂ ਕਿ ਕੋਡੀਨੇ ਹੋ ਰਹੀ ਹੈਗੀ ਪਰ ਅਸੀਂ ਜਿਹੜੀ ਰਿਕਵੈਸਟ ਕੀਤੀ ਹੈ ਮੈਡਮ ਨੂੰ ਮੈਡਮ ਉਹ ਤੜੀਆਂ ਮੰਗਾਂ ਜਿਹੜੀਆਂ ਇਹਨਾਂ ਦੀਆਂ ਡਿਲੇ ਹੋ ਰਹੀਆਂ ਉਹਦੇ ਨਾਲ ਲੋਕਾਂ ਨੂੰ ਕੋਈ ਉਦਾ ਸੰਬੰਧ ਨਹੀਂ ਹੈ ਲੋਕਾਂ ਨੂੰ ਸਫਾਈ ਚਾਹੀਦੀ ਹੈ ਪਾਣੀ ਚਾਹੀਦਾ ਪੀਣ ਵਾਲਾ ਸਾਫ਼ ਔਰ ਜਿਹੜਾ ਆ ਆਲੇ ਦੁਆਲੇ ਜਿਹਨੇ ਚੌਕ ਹੈਗੇ ਆ ਢੇਰ ਹੈ ਉਸ ਸਾਫ਼ ਸਫਾਈ ਪੂਰੀ ਚਾਹੀਦੀ ਹੈ ਸਿਟੀ ਦੇ ਵਿੱਚ ਔਰ ਡਿਸਟ੍ਰਿਕਟ ਦੇ ਵਿੱਚ ਤੇ ਅਦਰਵਾਈਜ਼ ਨੇ ਤਾਂ ਲੋਕ ਜਿਹੜੇ ਆ ਮਜਬੂਰ ਹੋ ਜਾਣਗੇ ਹੜਤਾਲ ਕਰਨੋਂ ਔਰ ਸੜਕਾਂ ਤੇ ਆ ਗਏ ਜਿਹੜੇ ਗੰਦਗੀ ਦੇ ਢੇਰ ਲੱਗੇ ਆ ਇਆਂ ਮਹਾਰੀ ਦੀ ਫੈਲ ਸਕਦਾ ਬਿਲਕੁਲ ਬਿਲਕੁਲ ਮਹਾਮਾਰੀ ਮੇਰੀ ਗੱਲ ਹੋ ਗਈ ਆ महामारी ਦਾ ਰੂਪ ਲੈ ਸਕਦੀ ਹੈ ਮੱਖੀਆਂ ਮੱਛਰ ਟਾਈਫਾਇਡ ਮਲੇਰੀਆ ਆਪਣਾ ਹੈਜਾ ਉਲਟੀਆਂ ਟਟੀਆਂ ਠੀਕ ਹੈ ਇਹ ਸਭ ਕੁਝ ਫੈਲ ਸਕਦਾ ਹੈਗਾ ਇਹ ਸੀਐਮਓ ਐਸਐਮਓ ਲੈਵਲ ਤੇ ਵੀ ਪਤਾ ਹੈ ਪਰ ਉਹ ਬੋਲਣ ਨੂੰ ਤਿਆਰੀ ਨਹੀਂ ਹੈ ਕਿਉਂਕਿ ਸਰਕਾਰੀ ਮੁਲਾਜ਼ਮ ਨੇ ਤੇ ਸਰਕਾਰੀ ਮੁਲਾਇਆਂ ਨੇ ਬੋਲਣਾ ਕਿ ਜਦੋਂ ਇਹਨਾਂ ਨੇ ਆਮ ਲੋਕ ਦੇ ਉੱਤੇ ਕੁਝ ਕਰਨਾ ਹੁੰਦਾ ਐਕਸ਼ਨ ਤਾਂ ਫਿਰ ਫੜਾਵੜ ਬੋਲਣ ਲੱਪੈਂਦੇ ਆ ਅਸੀਂ ਆਹ ਕਰਦਾਂਗੇ ਅਸੀਂ ਉਹ ਕਰਦਾਂਗੇ ਅਸੀਂ ਜੇ ਕੋਈ ਪ੍ਰੋਪਰਟੀ ਟੈਕਸ ਨਹੀਂ ਦੇਵੇਗਾ ਅਸੀਂ ਉਹਦੇ ਉੱਤੇ ਆ ਇਹ ਉਹਨੂੰ ਟੈਕਸ ਵਾਧੂ ਦੇਣਾ ਪਏਗਾ ਹਨਾ ਉੱਤੇ ਫਾਈਨ ਲਾਦਾਂਗੇ ਪਰ ਇਸ ਚੀਜ਼ਾਂ ਦੇ ਉੱਤੇ ਬੋਲਣ ਨੂੰ ਕੋਈ ਵੀ ਸਰਕਾਰੀ ਮੁਲਾਜ਼ਮ ਜਿਹੜਾ ਉਹ ਤਿਆਰ ਨਹੀਂ ਹੈ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਹਾਂਜੀ ਪ੍ਰਸ਼ਾਸਨ ਨੂੰ ਕੀ ਅਪੀਲ ਹੈ ਪ੍ਰਸ਼ਾਸਨ ਨੂੰ ਇਹ ਫੀ ਅਪੀਲ ਹੈ ਮੈਂ ਮੈਡਮ ਨੂੰ ਸਿੱਧੇ ਤੌਰ ਤੇ ਕਹਤਾਂ ਜੇ ਇਹ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੀਆਂ ਟਾਲ ਜਿੱਥੇ ਜਿੱਥੇ ਖਤਮ ਕਰਾਓ ਔਰ ਜਿਹੜਾ ਸਿਟੀ ਦੇ ਵਿੱਚ ਹਾਬੋ ਡਿਸਟ੍ਰਿਕਟ ਵਿੱਚ ਸਫਾਈ ਕਰਾਈ ਜਾਵੇ ਨਹੀਂ ਤਾਂ शिवसेना उद्धव बालासाheb ठाकरे ਹੂਨਤਾ ਮਲਗੀ ਸ਼ਾਰਪੋਰ ਦੇ ਵਿੱਚ ਮਾਰਚ ਕੱਢੇਗੇ ਔਰ ਆਪ ਸਰਕਾਰ ਦਾ ਪੁਤਲਾ ਫੁਕੇਗੀ ਇਹ ਆਉਣ ਵਾਲੇ ਦਿਨਾਂ ਚ ਹੋ ਸਕਦਾ